ਮੇਰਾ ਨਾਮ ਮਨਿੰਦਰ ਸਿੰਘ।
ਮਨਿੰਦਰ ਜੀ, ਜਿਹੜੇ ਇੱਥੇ ਜਿੱਦਾਂ ਲੋਕ ਡਿੱਗਦੇ ਆ, ਵਿਕਾਸ ਹੋ ਰਿਹਾ, ਵਿਕਾਸ ਦੀ ਜਗ੍ਹਾ ਨਾਲ ਸੱਟਾਂ ਵੀ ਲੱਗ ਰਹੀਆਂ, ਕੀ ਕਹਿਣਾ ਚਾਹੋਗੇ ਤੇ ਕਿੱਦਾਂ ਮਤਲਬ ਦੇਖਦੇ ਹੋ ਤੁਸੀਂ?
ਦੇਖੋ ਜੀ, ਅਸੀਂ ਤਾਂ ਜੋ ਮੌਜੂਦਾ ਹਾਲਾਤ ਹੈਗੇ ਆ ਪੰਜਾਬ ਸਰਕਾਰ ਦੇ, ਉਹ ਅਸੀਂ ਸਾਰੇ ਜਾਣਦੇ ਆ। ਹਰ ਇੱਕ ਘੰਟੇ ਦੇ ਵਿੱਚ ਇੱਕ ਨਵਾਂ ਘੁਟਾਲਾ ਖੁੱਲ੍ਹ ਕੇ ਸਾਹਮਣੇ ਆ ਰਿਹਾ ਲੋਕਾਂ ਦੇ ਸਾਹਮਣੇ। ਭਾਵੇਂ ਅਸੀਂ ਵੈਕਸੀਨ ਘੁਟਾਲੇ ਦੀ ਗੱਲ ਕਰ ਲਈਏ ਜਾਂ ਪੋਸਟ ਮੈਟ੍ਰਿਕੂਲੇਸ਼ਨ ਘੁਟਾਲੇ ਦੀ ਗੱਲ ਕਰ ਲਈਏ ਜਾਂ ਹੋਰ ਕਈ ਸਾਰੇ ਮਾਮਲੇ ਹੈਗੇ ਆ। ਪਰ ਫਿਲਹਾਲ ਅੱਜ ਜਿਹੜੀ ਆਪਾਂ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ, ਉਹ ਇਹ ਹੈ ਕਿ ਇਸ ਪੂਰੇ ਕਪੂਰਥਲੇ ਹਲਕੇ ਦੇ ਵਿੱਚ ਜੋ ਕੰਮ, ਪਹਿਲੀ ਗੱਲ ਤਾਂ ਜੋ ਕੰਮ ਜਦੋਂ ਕੋਈ ਵੀ ਪਾਰਟੀ ਪਾਵਰ 'ਚ ਆਵੇ, ਜੇ ਉਹਨਾਂ ਨੇ ਡਿਵੈਲਪਮੈਂਟ ਕਰਨੀ ਹੈ, ਜੇ ਵਿਕਾਸ ਕਰਨਾ ਹੈ, ਉਹ ਕੰਮ ਜਿਹੜੇ ਪਹਿਲੇ 6 ਮਹੀਨੇ ਸਾਲ ਦੇ ਵਿੱਚ ਹੋਣੇ ਚਾਹੀਦੇ ਆ, ਉਹ ਕੰਮ ਹੁੰਦੇ ਆ ਜਦੋਂ ਵੋਟ ਪੈਣ ਵਾਲੇ ਹੋਣ, ਮਤਲਬ 4.5 ਜਾਂ 5 ਸਾਲ ਤੋਂ ਪਹਿਲਾਂ ਹੁੰਦੇ ਆ। ਤੇ ਹੁਣ ਜਿਹੜੀ ਸਪੀਡ ਆ ਕੰਮ ਦੀ, ਉਹ ਮੈਂ ਤੁਹਾਨੂੰ ਇੱਕ ਵਾਰੀ ਦਿਖਾਉਣਾ ਚਾਹੁੰਦਾ। ਇੱਥੇ ਮੁਹੱਲੇ ਦੇ ਵਿੱਚ ਇਹ ਕੰਮ ਸ਼ੁਰੂ ਹੋਏ ਲਗਭਗ 2.5-3 ਮਹੀਨੇ ਹੋ ਗਏ ਆ ਤੇ 3 ਮਹੀਨੇ ਦੇ ਵਿੱਚ ਹਜੇ ਇਹ ਹਾਲ ਆ। ਤੇ ਕਈ ਲੋਕ ਵਿੱਚ ਡਿੱਗ ਚੁੱਕੇ ਆ, ਉਹਨਾਂ ਦੀ ਕਈ ਵੀਡੀਓਜ਼ ਵਾਇਰਲ ਵੀ ਹੋ ਚੁੱਕੀਆਂ ਵਾ, ਜੋ ਲੋਕ ਡਿੱਗੇ ਆ। ਤੇ ਦੁੱਖ ਦੀ ਗੱਲ ਇਹ ਹੈ ਕਿ ਪ੍ਰਸ਼ਾਸਨ ਵੱਲੋਂ ਜੋ ਲੋਕ ਡਿੱਗੇ ਆ, ਉਹਨਾਂ ਨੂੰ ਵੀ ਕੋਈ ਪੁੱਛਗਿੱਛ ਨਹੀਂ ਹੋਈ ਅਜੇ ਤੱਕ, ਉਹਨਾਂ ਨੂੰ ਕੋਈ ਸਹਾਨੁਭੂਤੀ ਜਾਂ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਕੀਤੀ ਗਈ। ਤੇ ਅਸੀਂ ਚਾਹੁੰਦੇ ਹਾਂ ਮੌਜੂਦਾ ਹਾਲਾਤ ਜਿਹੜੇ ਆ ਇਹ ਤਬਦੀਲ ਕੀਤੇ ਜਾਣ ਤੇ ਇਹਦੇ ਲਈ ਤੁਹਾਡੇ ਸਾਰਿਆਂ ਦਾ ਸਾਥ ਚਾਹੀਦਾ ਵਾ।
ਜਿਹੜੇ ਹਲਕਾ ਵਿਧਾਇਕ ਸੀਗੇ, 25 ਸਾਲ ਉਹਨਾਂ ਨੂੰ ਹੋ ਗਏ ਕਪੂਰਥਲੇ ਦੇ ਵਿੱਚ ਐਮਐਲਏ ਬਣਦੇ ਹੋਏ। ਉਹਨਾਂ ਨੇ ਸ਼ੁਰੂਆਤ 'ਚ ਕਿਹਾ ਸੀਗਾ ਕਪੂਰਥਲੇ ਨੂੰ ਅਸੀਂ ਪੈਰਿਸ ਬਣਾਉਣਾ।
ਹਾਂਜੀ।
ਜਦੋਂ 25 ਵਾਰਡ ਸੀਗੇ, ਹੁਣ ਤਾਂ ਵਾਰਡ ਹੀ 50, ਉਹਨੂੰ ਤੁਸੀਂ ਕਿੱਦਾਂ ਦੇਖ ਰਹੇ ਹੋ?
ਦੇਖੋ ਸਰ, ਮੈਂ ਤੇ ਇਹ ਦੇਖਦਾ ਕਿ ਪੈਰਿਸ ਤਾਂ ਛੱਡੋ ਤੁਸੀਂ, ਮਤਲਬ ਇਹ ਤਾਂ ਹੁਣ ਲੱਗਦਾ ਗੂਗਲ ਤੇ ਵੀ ਇਹ ਪੈ ਜਾਣੇ ਹੁਣ ਕਿ ਸੰਤਪੁਰਾ ਮੁਹੱਲੇ ਦੇ ਜਾਨਲੇਵਾ ਖੱਡੇ। ਇਹ ਤਾਂ ਗੂਗਲ ਤੇ ਹੁਣ ਪਾਣੇ ਪੈਣੇ ਆ, ਗੂਗਲ ਮੈਪਸ ਦੇ ਉੱਤੇ, ਇਹ ਹਾਲਾਤ ਆ। ਤੇ ਪੈਰਿਸ ਤਾਂ ਮਤਲਬ ਬਹੁਤ ਦੂਰ ਦੀ ਗੱਲ ਆ।
ਕਰਨ ਜੀ, ਕਿੱਥੇ ਰਹਿੰਦੇ ਤੁਸੀਂ? ਸੰਤਪੁਰੇ। ਸਰ, ਮਹੀਨਾ ਹੋ ਗਿਆ ਜਿੱਦਾਂ ਵਿਕਾਸ ਕਾਰਜ ਚੱਲ ਰਹੇ ਆ, ਕਿੱਦਾਂ ਦੇਖਦੇ ਹੋ ਤੁਸੀਂ? ਲੋਕੀ ਡਿੱਗਦੇ ਵੀ ਆ, ਕੀ ਕਹਿਣਾ ਚਾਹੋਗੇ?
ਭਾਈ ਦੇਖੋ, ਇਹਨਾਂ ਚੀਜ਼ਾਂ ਦਾ ਤਾਂ ਇਹੀ ਹੈ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਕਿਸੇ ਲੋਕੀ ਜਦੋਂ ਦੇਖਦੇ ਆ ਕਿ ਕੋਈ ਕਿਸੇ ਦੇ ਸੱਟ ਲੱਗ ਗਈ ਆ, ਉਦੋਂ ਹੀ ਅੱਗੇ ਆਉਂਦੇ ਆ। ਅਦਰਵਾਈਜ਼ ਸਾਰੇ ਨਿਕਲਦੇ ਰਹਿੰਦੇ ਆ, 2.5 ਮਹੀਨੇ ਚੱਲੇ ਕੰਮ, 4 ਮਹੀਨੇ ਚੱਲੇ। ਤੇ ਹੁਣ ਜਦੋਂ ਸੱਟ ਲੱਗਦੀ ਹੈ ਤੇ ਫਿਰ ਲੋਕਾਂ ਨੂੰ ਥੋੜ੍ਹਾ ਦੁੱਖ ਹੁੰਦਾ ਹੈ ਕਿ ਯਾਰ ਇਹ ਆਪਣੇ ਬੰਦੇ ਆ ਕੋਈ ਵੀ ਜਿਹਦੇ ਸੱਟ ਲੱਗੀ ਹੈ, ਨਾ ਉਹਨੂੰ ਕੋਈ ਪੁੱਛਦਾ ਪਿਆ, ਨਾ ਕੋਈ ਦਿੱਕਤ। ਤੇ ਹੁਣ ਹਰ ਮੁਹੱਲੇ ਦੀ ਅਲੱਗ-ਅਲੱਗ ਪ੍ਰੋਬਲਮ ਆ। ਹੁਣ ਇੱਥੇ ਆਹ ਸਿਸਟਮ ਹੈ, ਕਿਤੇ ਪਾਣੀ ਨਹੀਂ ਆ ਰਿਹਾ, ਠੀਕ ਹੈ, ਟੂਟੀਆਂ 'ਚ ਮੋਟਰ ਚਲਾ ਕੇ ਵੀ ਨਹੀਂ ਆ ਰਿਹਾ, ਕਿਤੇ ਹੋਰ ਲੋਕਾਂ ਦੀਆਂ ਹੋਰ ਜਿੰਨੇ ਵੀ ਲਾਗੇ ਵਾਰਡ ਹੈਗੇ ਆ, ਹਰੇਕ ਵਾਰਡ ਦੀ ਆਪਣੀ ਆਪਣੀ ਪ੍ਰੋਬਲਮ ਹੈ। ਉਹ ਪ੍ਰੋਬਲਮ ਨਹੀਂ, ਲੋਕਾਂ ਨੂੰ ਇਕੱਠੇ ਹੋ ਕੇ ਇੱਕ ਆਵਾਜ਼ ਚੱਕਣੀ ਪਏਗੀ, ਤਾਂ ਹੀ ਉਹਦਾ ਕੁਛ ਸੋਲੂਸ਼ਨ ਨਿਕਲ ਆਏਗਾ।
ਅਦਰਵਾਈਜ਼ ਜੇ ਆਪਾਂ ਸਾਰੇ ਲੋਕੀ ਅੰਦਰ ਅੰਦਰ ਸੋਚਦੇ ਰਹਿਣਗੇ ਕਿ ਯਾਰ ਇਹ ਕੌਣ ਬੋਲੇ, ਕੌਣ ਬੋਲੇ, ਤੇ ਉਹਦੇ ਨਾਲ ਫਿਰ
ਭਾਜੀ, 2 ਮਹੀਨੇ ਹੋ ਗਏ ਨਗਰ ਪਾਲਿਕਾ ਬਣੀ ਨੂੰ, ਹੜਤਾਲ ਵੀ ਚੱਲਦੀ ਪਈ ਹੈ ਜਿੱਦਾਂ।
ਭਾਜੀ, ਕੂੜੇ ਦਾ ਹਾਲ ਤੁਸੀਂ ਦੇਖ ਹੀ ਲਿਆ, ਸ਼ਹਿਰ ਦੇ ਵਿੱਚ ਕੀ ਹਾਲ ਹੈ। ਕੋਈ ਸੁਣਵਾਈ ਨਹੀਂ, ਕੋਈ ਕੁਛ ਨਹੀਂ ਭਾਜੀ। ਅਸੀਂ ਇਸੇ ਲਈ ਹੁਣ ਸਾਡਾ ਦੇਖੋ, ਮੈਂ ਕੰਮ ਕਾਜ ਵਾਲਾ ਬੰਦਾ, ਮੇਰਾ ਦਿਲ ਨਹੀਂ ਕਰਦਾ ਮੈਂ ਇਹ ਸਭ ਕੁਝ ਕਰਾਂ, ਹਨਾ, ਵੀ ਮੈਂ ਇੱਥੇ ਟਾਈਮ ਕੱਢ ਕੇ ਆਵਾਂ, ਕਿਸੇ ਨੂੰ ਮਿਲਾਂ ਜਾਂ ਕੋਈ। ਇਹ ਸਾਡਾ ਕੰਮ ਨਹੀਂ। ਅਸੀਂ ਜਿਨ੍ਹਾਂ ਨੂੰ ਨੁਮਾਇੰਦੇ ਬਣਾਉਂਦੇ ਆ ਜਾਂ ਚੁਣਦੇ ਆ, ਇਹ ਉਹਨਾਂ ਦੇ ਕੰਮ ਆ। ਪਰ ਉਹ ਬੰਦੇ ਨਾ ਤੇ ਕਿਸੇ ਦੀ ਗੱਲ ਸੁਣ ਕੇ ਰਾਜੀ ਆ, ਨਾ ਕੋਈ ਉਹਨਾਂ ਦੇ ਕੋਲ ਹੱਲ ਹੈ, ਨਾ ਉਹਨਾਂ ਦੇ ਵਿੱਚ ਕੋਈ ਆਵਾਜ਼ ਚੁੱਕਣ ਦਾ ਦਮ ਹੀ ਹੈ ਕਿ ਯਾਰ ਅਸੀਂ ਕੋਈ ਗੱਲ ਮੁਹੱਲੇ ਵਾਲੇ ਕੋਈ ਸਾਨੂੰ ਕਹਿ ਰਿਹਾ, ਅਸੀਂ ਉਹਨੂੰ ਗੱਲ ਨੂੰ ਅੱਗੇ ਪਹੁੰਚਾਈਏ ਤੇ ਆਪਣਾ ਸਟੈਂਡ ਲੈ ਕੇ ਆਪਣਾ ਸਹੀ ਤਰੀਕੇ ਕੰਮ ਕਰਾ ਲਈਏ। ਪਰ ਉਹਨਾਂ ਦੇ ਕੋਈ ਇੱਦਾਂ ਦਾ ਸੀਨ ਹੈ ਨਹੀਂ। ਇਸ ਕਰਕੇ ਜ਼ਿੰਮੇਵਾਰੀ ਦੇਖੋ ਆਉਣ ਵਾਲੇ ਟਾਈਮ 'ਚ ਵਿੱਚ ਲੋਕਾਂ ਨੂੰ ਹੀ ਲੈਣੀ ਪਏਗੀ, ਮੁੰਡਿਆਂ ਨੂੰ ਹੀ ਲੈਣੀ ਪਏਗੀ ਕਿ ਆਪਣੇ ਮੁਹੱਲੇ ਦੇ ਵਿੱਚ ਇਕੱਠੇ ਹੋ ਕੇ ਆਪਣੀ ਆਪਣੀ ਗੱਲ ਆਪਾਂ ਅੱਗੇ ਰੱਖ ਸਕੀਏ।
ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਤੋਂ ਮੰਗ ਇਹੀ ਹੈ ਕਿ ਵੀ ਜਿੰਨਾ ਕੁ ਕੰਮ ਹੈ, 200-250 ਫੁੱਟ ਦਾ ਕੰਮ ਹੈ, 15 ਦਿਨ ਦਾ, 20 ਦਿਨ ਦਾ ਕੰਮ ਹੋਣਾ ਚਾਹੀਦਾ ਸੀ, ਲੇਕਿਨ ਹੁਣ 3 ਮਹੀਨੇ, 4 ਮਹੀਨੇ ਚੱਲੇਗਾ। ਹੁਣ ਆਉਣ ਵਾਲੇ ਟਾਈਮ 'ਚ ਬਰਸਾਤਾਂ ਹੈ, ਬਰਸਾਤਾਂ 'ਚ ਇਹਨਾਂ ਦਾ ਹੋਰ ਬੁਰਾ ਹਾਲ ਹੋ ਜਾਣਾ ਗਲੀਆਂ ਦਾ। ਕੋਈ ਪੁੱਛਗਿੱਛ ਨਹੀਂ ਹੈਗੀ। ਕੋਈ ਪਲੈਨਿੰਗ ਹੋਣੀ ਚਾਹੀਦੀ ਆ ਵੀ ਕੱਲ੍ਹ ਨੂੰ ਮੀਂਹ ਪੈਣਗੇ ਤੇ ਉੱਥੇ ਕੀ ਬਣੇਗਾ, ਉਹਨੂੰ ਮੁੱਖ ਰੱਖਦੇ ਹੋਏ ਉਹਨਾਂ ਕੋਲ ਕੁਝ ਪਲਾਨ ਹੋਣੇ ਚਾਹੀਦੇ ਆ, ਜਲਦੀ ਤੇਜ਼ ਕੰਮ ਹੋਣਾ ਚਾਹੀਦਾ, ਸਾਰਾ ਸਿਸਟਮ ਚੱਲਣਾ ਚਾਹੀਦਾ, ਲੇਕਿਨ ਸਿਸਟਮ ਚੱਲਦਾ ਨਹੀਂ ਭਾਈ।
ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ ਜੀ, ਇਸ ਤਰ੍ਹਾਂ ਮੈਂ ਮਾਰਕਫੈੱਡ ਚੌਂਕ ਮੇਰੀ ਰਿਹਾਇਸ਼ ਹੈ। ਮੈਨੂੰ ਜਦੋਂ ਪਤਾ ਲੱਗਾ ਕਿ ਸਾਡੇ ਸੰਤਪੁਰਾ ਗਲੀ ਨੰਬਰ 2 ਦੇ ਵਿੱਚ ਸੀਵਰੇਜ ਦਾ ਕੰਮ, ਜਿਹੜੀ ਛੋਟੀ ਜਿਹੀ ਗਲੀ ਹੈ, ਛੋਟੀ ਜਿਹੀ ਗਲੀ ਤੋਂ ਭਾਵ ਵੀ ਜਿਹਦਾ ਕੰਮ ਵੱਧ ਤੋਂ ਵੱਧ 5-7 ਦਿਨ 'ਚ ਨਿਬੜ ਜਾਣਾ ਚਾਹੀਦਾ, ਉਸ ਕੰਮ ਨੂੰ 2.5 ਮਹੀਨੇ ਹੋ ਗਏ ਨੇ ਚੱਲਦੇ ਨੂੰ। ਅਚਾਨਕ ਮੈਨੂੰ ਉਸ ਗਲੀ ਦੇ ਵਿੱਚੋਂ ਦੀ ਲੰਘਣਾ ਸੀ, ਮੈਂ ਤੇ ਮੇਰਾ ਬੇਟਾ ਪੁਸ਼ਪਿੰਦਰ ਸਿੰਘ ਨਾਲ ਸੀ। ਅਸੀਂ ਉਹ ਗਲੀ ਨੂੰ ਛੱਡ ਕੇ ਦੋ ਤਿੰਨ ਗਲੀਆਂ ਕ੍ਰਾਸ ਕਰਕੇ ਆਪਣੇ ਕੰਮ ਗਏ। ਵਾਪਸੀ ਤੇ ਜਦੋਂ ਅਸੀਂ ਆਏ ਆ ਤੇ ਸਾਨੂੰ ਬੜੀਆਂ ਹੈਰਾਨਜਨਕ ਚੀਜ਼ਾਂ ਵੇਖਣ ਨੂੰ, ਸੁਣਨ ਨੂੰ ਮਿਲੀਆਂ। ਉੱਥੇ ਸਾਡੇ ਸਾਹਮਣੇ ਇੱਕ ਸਰਦਾਰ ਜੀ ਸਕੂਟਰ ਤੇ ਆ ਰਹੇ ਸੀ, ਐਕਟਿਵਾ ਤੇ। ਉਹ ਬੜਾ ਬਚ ਬਚਾ ਕੇ ਹੌਦੀ ਦੇ ਕੋਲੋਂ ਲੰਘ ਰਹੇ ਸੀ ਪੱਟੀ ਹੋਈ ਸੜਕ ਤੋਂ, ਤੇ ਉਹ ਪਤਾ ਨਹੀਂ ਕਿਸ ਵੇਲੇ ਡਿਸਬੈਲੈਂਸ ਹੋਏ, ਉਹ ਸਣੇ ਸਕੂਟਰ ਹੌਦੀ ਦੇ ਵਿੱਚ ਡਿੱਗ ਪਏ। ਔਰ ਉਹ ਬੜੀ ਪਰੇਸ਼ਾਨੀ ਦਾ ਆਲਮ ਸਾਨੂੰ ਵੇਖਣ ਨੂੰ ਮਿਲਿਆ। ਲੋਕਾਂ ਨੇ, ਮੈਂ ਦੂਰ ਸੀ ਉਦੋਂ, ਮੈਂ ਭੱਜਾ ਆਇਆ, ਪਰ ਓਨੇ ਚਿਰ ਨੂੰ ਲੋਕਾਂ ਨੇ ਉਹ ਕੱਢ ਲਿਆ ਸੀ ਉਸ ਸਰਦਾਰ ਜੀ ਨੂੰ। ਔਰ ਫਿਰ ਮੈਨੂੰ ਮੁਹੱਲਾ ਵਾਸੀਆਂ ਨੇ ਕੁਝ ਜਿਹੜੇ ਇਲਾਕੇ 'ਚ ਉੱਥੇ ਕੁਝ ਮੋਹਤਬਰ ਖੜ੍ਹੇ ਸਨ, ਉਹਨਾਂ ਜ਼ਿਕਰ ਕੀਤਾ ਵੀ ਇੱਥੇ ਬੀਤੇ ਦਿਨੀਂ ਇੱਕ ਜੋੜਾ ਵੀ ਇਸੇ ਤਰ੍ਹਾਂ ਹੀ ਉਹ ਐਕਟਿਵਾ ਤੇ ਸੀ, ਉਹ ਵੀ ਅਚਾਨਕ ਹੌਦੀ ਵਿੱਚ ਡਿੱਗ ਪਿਆ ਸੀ। ਤੇ ਮੈਂ ਫਿਰ ਉਹ ਮਹਿਸੂਸ ਕੀਤਾ, ਫਿਰ ਮੈਂ ਆਪਣੇ ਵੱਲੋਂ ਜਿੱਦਾਂ ਉਹ ਵੀਡੀਓ ਆ ਰਹੀ ਸੀ ਸੋਸ਼ਲ ਮੀਡੀਆ ਤੇ, ਮੈਂ ਵੀ ਉਹਨੂੰ ਫੇਸਬੁੱਕ ਤੇ ਸ਼ੇਅਰ ਕੀਤਾ ਤੇ ਮੈਨੂੰ ਉਹ ਕਾਫੀ ਉਹਦੇ ਲੋਕਾਂ ਨੇ ਵੀ ਸ਼ੇਅਰ ਕੀਤਾ। ਔਰ ਸਾਡੀ ਪੰਜਾਬ ਸਰਕਾਰ ਵੱਲੋਂ, ਪੰਜਾਬ ਸਰਕਾਰ ਨੂੰ ਤੇ ਨਗਰ ਨਿਗਮ ਨੂੰ, ਹੁਣ ਤਾਂ ਦੇਖੋ ਨਗਰ ਨਿਗਮ ਦੇ ਵਿੱਚ ਸਾਰਾ ਕੋਰਮ ਪੂਰਾ ਹੋ ਚੁੱਕਾ ਔਰ ਮੇਰਾ ਖਿਆਲ ਹੈ ਨਗਰ ਨਿਗਮ ਨੂੰ ਇਹ ਚਾਹੀਦਾ ਕਿ ਜਿਹੜੇ ਕੰਮ ਛੇੜੇ ਹੋਏ ਨੇ ਉਹ ਪਹਿਲ ਦੇ ਆਧਾਰ ਤੇ ਛੇਤੀ ਛੇਤੀ ਨਿਪਟਾਏ ਜਾਣ ਤਾਂ ਕਿ ਲੋਕ ਪਰੇਸ਼ਾਨ ਨਾ ਹੋਣ। ਬਰਸਾਤਾਂ ਦੇ ਦਿਨ ਹੈਗੇ ਨੇ। ਅਸੀਂ ਬਗੈਰ ਕਿਸੇ ਰਾਜਨੀਤੀ ਤੋਂ, ਰਾਜਨੀਤੀ ਤੋਂ ਉੱਪਰ ਉੱਠ ਕੇ ਗੱਲ ਕਰ ਰਹੇ ਹਾਂ। ਲੋਕ ਸਾਰਿਆਂ ਦੇ ਸਾਂਝੇ ਨੇ, ਲੋਕਾਂ ਦੇ ਹੱਕ ਪੂਰੇ ਕਰਨ ਦੀ ਡਿਊਟੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ ਨਗਰ ਨਿਗਮ ਦੀ, ਉਹ ਪੂਰੀ ਕੀਤੀ ਜਾਵੇ।
ਸਰ, ਜਿਸ ਤਰ੍ਹਾਂ ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ, ਤੇ ਦੱਸਿਆ ਕਿ ਇੱਕ ਛੋਟਾ ਜਿਹਾ ਕੰਮ ਜਿਹਨੂੰ ਬਹੁਤ ਥੋੜਾ ਟਾਈਮ ਲੱਗਣਾ ਚਾਹੀਦਾ, ਇਹ ਇੰਨਾ ਲੰਬਾ ਪੀਰੀਅਡ ਲੈ ਰਿਹਾ ਹੈ। ਇਹਦੇ ਵਿੱਚ ਤੁਹਾਡਾ ਕੀ ਵਿਚਾਰ ਹੈ? ਕੀ ਪ੍ਰਸ਼ਾਸਨ ਵੱਲੋਂ ਕਮੀ ਹੈ ਜਾਂ ਇਹ ਕੰਮ ਹੀ ਲੰਬਾ ਹੈ?
ਨਹੀਂ, ਕੰਮ ਨਹੀਂ ਲੰਬਾ। ਡਾਕਟਰ ਪਰਮਜੀਤ ਸਿੰਘ ਮਾਨਸਾ ਜੀ ਆਏ ਨੇ ਮੇਰੇ ਕੋਲ, ਸਾਡੀ ਆਮ ਆਦਮੀ ਪਾਰਟੀ ਦੇ ਬੜੇ ਜੁਝਾਰੂ ਆਗੂ ਨੇ। 6-7 ਸਾਲ ਤੋਂ ਅਸੀਂ ਰਲ ਕੇ ਕੰਮ ਕਰ ਰਹੇ ਹਾਂ। ਰੇਲ ਕੋਚ ਫੈਕਟਰੀ ਤੋਂ ਸੇਵਾ ਮੁਕਤ ਹੋਏ ਨੇ ਔਰ ਅੱਜ ਵੀ ਅਸੀਂ ਇਲਾਕੇ ਦੇ ਵਿੱਚ ਜਿਹੜੇ 5-7 ਮੈਂਬਰਾਂ ਨੇ ਦੌਰਾ ਕਰਨਾ ਹੈ, ਜਿੱਥੇ ਜਿੱਥੇ ਸਾਨੂੰ ਸੀਵਰੇਜ ਵੱਲੋਂ ਜਾਂ ਹੋਰ ਨਗਰ ਨਿਗਮ ਦੇ ਕੰਮਾਂ ਵਿੱਚ ਕਮੀਆਂ ਨਜ਼ਰ ਆ ਰਹੀਆਂ ਨੇ, ਲੋਕ ਸਾਡੇ ਕੋਲ, ਆਮ ਆਦਮੀ ਪਾਰਟੀ ਕੋਲ ਪਹੁੰਚ ਕਰ ਰਹੇ ਨੇ। ਮੈਂ, ਮੇਰਾ ਬੇਟਾ ਪੁਸ਼ਪਿੰਦਰ, ਡਾਕਟਰ ਪਰਮਜੀਤ ਮਾਨਸਾ, ਹੋਰ ਵੀ ਸਾਡੇ ਸਾਥੀ ਸਮੇਂ-ਸਮੇਂ ਜਾ ਰਹੇ ਹਾਂ। ਔਰ ਕੰਮ ਦੇਖੋ ਜੀ, ਕੋਈ ਔਖਾ ਨਹੀਂ, ਕੰਮ ਬਹੁਤ ਛੋਟਾ। ਮੈਂ ਤੁਹਾਨੂੰ ਬੇਨਤੀ ਕਰ ਰਿਹਾ, ਇਸ ਕੰਮ ਨੂੰ ਬਹੁਤ ਵੱਡੀ ਛਾਲ ਮਾਰੋ, 10 ਦਿਨ ਦਾ ਕੰਮ ਹੈ। ਤੁਸੀਂ ਬਹੁਤ ਜ਼ਿਆਦਾ ਕਰ ਲਓ, 15 ਦਿਨ ਦਾ ਕੰਮ ਹੈ। 2.5 ਮਹੀਨੇ ਤੋਂ ਕੰਮ ਰੁਕਿਆ ਪਿਆ, ਜੇ ਕੰਮ ਨੂੰ ਕੀ ਪਤਾ 1.5 ਮਹੀਨਾ, 2 ਮਹੀਨੇ ਹੋਰ ਲੱਗ ਜਾਏ। ਇਹ ਕੰਮ ਚੰਗਾ ਨਹੀਂ ਲੱਗਦਾ। ਹਾਲਾਤ ਇਦਾਂ ਦੇ ਬਣੇ ਨੇ, ਲੋਕ ਜਿਸ ਤਰ੍ਹਾਂ ਲੋਕ ਡਿੱਗ ਰਹੇ ਨੇ, ਇਨ ਕੇਸ ਇਹੋ ਜਿਹੀ ਮਿਸ ਹੈਪਨਿੰਗ ਵੀ ਹੋ ਸਕਦੀ ਹੈ, ਕਿਸੇ ਦੀ ਜਾਨ ਵੀ ਜਾ ਸਕਦੀ ਹੈ।
ਸਰ, ਤੁਸੀਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲੋਂ ਦੇਖੋ ਜੀ, ਮੈਂ ਈਓ ਸਾਹਿਬ ਕੋਲੋਂ, ਕਮਿਸ਼ਨਰ ਸਾਹਿਬ ਕੋਲੋਂ ਔਰ ਸਾਡੇ ਜਿਹੜੇ ਮੇਅਰ ਨੇ, ਇਹਨਾਂ ਨੂੰ ਸਾਰਿਆਂ ਨੂੰ ਮੈਂ ਗੁਜ਼ਾਰਿਸ਼ ਕਰਦਾ, ਰਾਣਾ ਗੁਰਜੀਤ ਸਿੰਘ ਸਾਡੇ ਇਲਾਕੇ ਦੇ ਵਿਧਾਇਕ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਹੁਣ ਸਮਾਂ ਆ ਗਿਆ ਹੈ, ਤੁਸੀਂ ਜੇ ਲੋਕਾਂ ਨਾਲ ਵਾਅਦੇ ਕੀਤੇ ਹੋਏ ਨੇ ਨਾ ਵੀ ਕਪੂਰਥਲੇ ਨੂੰ ਪੈਰਿਸ ਬਣਾਉਣਾ ਹੈ, ਮਿਹਰਬਾਨੀ ਕਰੋ, ਸਾਡੇ ਕਪੂਰਥਲੇ ਨੂੰ ਘੱਟੋ ਘੱਟ ਕਪੂਰਥਲਾ ਹੀ ਰਹਿਣ ਦਿਓ, ਪੈਰਿਸ ਦੀ ਸਾਨੂੰ ਕੋਈ ਲੋੜ ਨਹੀਂ। ਪਰ ਜਿਹੜੇ ਕੰਮ ਤੁਹਾਡੇ ਬਣਦੇ ਨੇ, ਜਿਹੜੀਆਂ ਡਿਊਟੀਆਂ ਤੁਹਾਡੀਆਂ ਬਣਦੀਆਂ ਨੇ, ਪਹਿਲ ਦੇ ਆਧਾਰ ਤੇ ਉਹਨਾਂ ਕੰਮਾਂ ਨੂੰ ਸਿਰੇ ਚਾੜੋ ਤਾਂ ਕਿ ਲੋਕ ਜਿਹੜੀ 4, 4.5 ਸਾਲ ਦੀ ਕਾਂਗਰਸ ਪਾਰਟੀ ਦੀ ਕਾਰਗੁਜ਼ਾਰੀ ਹੈ, ਉਹਦੇ ਤੋਂ ਨਾ ਖੁਸ਼ ਹੋ ਕੇ ਵੀ ਸ਼ਾਇਦ ਤੁਹਾਡੇ ਅੰਤਲੇ ਕੰਮਾਂ ਤੋਂ ਖੁਸ਼ ਹੋ ਜਾਣ, ਪਰ ਮੈਨੂੰ ਲੱਗਦਾ ਨਹੀਂ, ਕਿਉਂਕਿ ਇਸ ਵੇਲੇ ਜੋ ਹਾਲਾਤ ਪੈਦਾ ਕਰ ਦਿੱਤੇ ਨੇ ਸਰਕਾਰਾਂ ਨੇ, ਬਹੁਤ ਮਾੜੇ ਹਾਲਾਤ ਪੈਦਾ ਕਰ ਦਿੱਤੇ ਨੇ। ਕੁਝ ਇਲਾਕਿਆਂ 'ਚ ਅਸੀਂ ਜਾ ਕੇ ਵੇਖਿਆ, ਗੰਦੀ ਰਾਜਨੀਤੀ ਖੇਡੀ ਜਾ ਰਹੀ ਹੈ, ਜਿੱਥੇ ਕੌਂਸਲਰ ਕਿਸੇ ਹੋਰ ਧਿਰ ਦਾ ਹੈ, ਲੋਕਾਂ ਦੀ ਬਹੁਤਾਤ ਹੋਰ ਧਿਰ ਦੀ ਹੈ, ਉੱਥੇ ਕੰਮ ਹੁੰਦੇ ਹੀ ਨਹੀਂ ਪਏ। ਇਹ ਪ੍ਰਸ਼ਾਸਨ ਨੂੰ ਵੇਖਣਾ ਚਾਹੀਦਾ, ਨਗਰ ਨਿਗਮ ਨੂੰ ਵੇਖਣਾ ਚਾਹੀਦਾ, ਬਗੈਰ ਕਿਸੇ ਗੰਦੀ ਰਾਜਨੀਤੀ ਤੋਂ, ਬਗੈਰ ਕਿਸੇ ਈਰਖਾ ਤੋਂ, ਚੰਗੀ ਰਾਜਨੀਤੀ ਦਾ ਮੁੱਢ ਬੰਨ੍ਹਦੇ ਹੋਏ ਨਗਰ ਨਿਗਮ ਨੂੰ ਮੈਂ ਬੇਨਤੀ ਕਰਦਾ ਕਿ ਜਿਹੜੇ ਕੰਮ ਰੁਕੇ ਹੋਏ ਨੇ, ਮਿਹਰਬਾਨੀ ਕਰਕੇ ਪਹਿਲ ਦੇ ਆਧਾਰ ਤੇ ਕਰਾਓ, ਕੰਮ ਓਨੇ ਕੁ ਫੜੋ ਜਿੰਨੇ ਕੁ ਤੁਹਾਡੇ ਕੋਲ ਹੋ ਸਕਦੇ ਨੇ।
ਮੇਰਾ ਨਾਮ ਪੂਜਾ ਨੇਗੀ ਹੈ।
ਤੇ ਪਿਛਲੇ ਦਿਨੀ ਕਪੂਰਥਲਾ ਦੇ ਵਿੱਚ ਸੰਤਪੁਰੇ ਦੇ ਗਲੀ ਨੰਬਰ 2 ਜਿਹੜੀ ਕਿ ਬਣ ਰਹੀ ਹੈ, ਇਸ ਕਰਕੇ ਕਾਫੀ ਸਾਰੇ ਲੋਕਾਂ ਨੂੰ ਦਿੱਕਤਾਂ ਪੇਸ਼ੀਆਂ ਆ ਰਹੀਆਂ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਹਾਂਜੀ ਸਰ, ਪਹਿਲਾਂ ਤੇ ਸਾਡੇ ਸੀਵਰੇਜ ਦੀ ਪ੍ਰੋਬਲਮ ਕਾਫੀ ਦੇਰ ਤੋਂ ਚੱਲੀ ਆ ਰਹੀ ਹੈ, ਪਰ ਆਫਟਰ ਇਲੈਕਸ਼ਨ ਜਿਹੜੀ ਸੀਗੀ, ਅਸੀਂ ਸੋਚਿਆ ਕਿ ਸਾਡੀ ਜਿਹੜੀ ਪ੍ਰੋਬਲਮ ਸੀ ਉਹ ਸੋਲਵ ਹੋ ਜਾਏਗੀ ਤੇ ਐਮਸੀ ਨੇ ਅਪ੍ਰੈਲ ਦੇ ਮਹੀਨੇ ਤੋਂ ਕੰਮ ਜ਼ਰੂਰ ਸ਼ੁਰੂ ਕਰਾਤਾ, ਲੇਕਿਨ ਕੰਮ ਦਾ ਇੰਨਾ ਸਲੋ ਸਪੀਡ ਆ ਕਿ ਹਰ ਰੋਜ਼ ਹਰ ਕਿਸੇ ਨੂੰ ਦਿੱਕਤ ਪਰੇਸ਼ਾਨੀ ਹੋ ਰਹੀ ਹੈ। ਤੇ ਇੱਥੇ ਸਾਡੀ ਗਲੀ 'ਚ ਰੋਜ਼ ਕੋਈ ਨਾ ਕੋਈ ਡਿੱਗਦਾ ਆ ਰਿਹਾ ਹੈ ਤੇ ਕੱਲ੍ਹ ਤੇ ਇੱਕ ਛੋਟਾ 4-5 ਸਾਲ ਦਾ ਬੱਚਾ ਵੀ ਡਿੱਗ ਗਿਆ। ਪਰ ਇਹ ਕਿ ਐਮਸੀ ਨੂੰ ਬਾਰ-ਬਾਰ ਜਾ ਕੇ ਮੁਹੱਲੇ ਵਾਲੇ ਲੋਕ ਜਾ ਕੇ ਵੀ ਦੱਸ ਰਹੇ ਨੇ, ਪਰ ਸਾਡੀ ਇਸ ਗੱਲਬਾਤ 'ਚ ਕੋਈ ਗੱਲ ਸਿਰੇ ਨਹੀਂ ਚੱਲ ਰਹੀ।
ਤੁਸੀਂ ਜਿਸ ਤਰ੍ਹਾਂ ਦੱਸ ਰਹੇ ਹੋ ਵੀ ਕੰਮ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ।
ਹਾਂਜੀ।
ਤੁਹਾਡਾ ਕੀ ਮੰਨਣਾ ਹੈ ਕਿ ਇਹ ਪ੍ਰਸ਼ਾਸਨ ਦੀ ਨਾਕਾਮੀ ਹੈ ਜਾਂ ਕੰਮ ਬਹੁਤ ਲੰਬਾ ਹੈ ਜਿਸ ਕਰਕੇ ਕੰਮ ਸਲੋ ਚੱਲ
ਸਰ, ਇਹ ਪ੍ਰਸ਼ਾਸਨ ਦੀ ਹੀ ਨਾਕਾਮੀ ਆ, ਕਿਉਂਕਿ ਐਮਸੀ ਨੂੰ ਚਾਹੀਦਾ ਕਿ ਆਪਣੇ ਜਿਹੜੇ ਬੰਦੇ ਜ਼ਿਆਦਾ ਤੋਂ ਜ਼ਿਆਦਾ ਦਿਹਾੜੀ ਤੇ ਲੈ ਕੇ ਆਉਣ, ਪਰ ਜੇ ਬੰਦੇ ਹੀ ਇੱਕ ਦੋ ਆਉਣਗੇ ਔਰ ਗਲੀ ਸਾਡੀ ਏਡੀ ਵੱਡੀ ਨਹੀਂ ਹੈ ਕੋਈ ਹੈ, ਪਰ ਹਮੇਸ਼ਾ ਇੱਕ ਦੋ ਜਾਂ ਤਿੰਨ ਮਿਸਤਰੀ ਤੋਂ ਜ਼ਿਆਦਾ ਇੱਥੇ ਬੰਦੇ ਨਹੀਂ ਦੇਖੇ ਜਾਂਦੇ ਔਰ ਜ਼ਿਆਦਾਤਰ ਬੰਦੇ ਛੁੱਟੀ ਤੇ ਰਹਿੰਦੇ ਆ ਔਰ ਕੰਮ ਉਨੀ ਸਪੀਡ ਨਾਲ ਨਹੀਂ ਚੱਲ। ਜਿਹੜਾ ਕੰਮ ਮਹੀਨਾ ਜਾਂ 10-15 ਦਿਨ ਚ ਮੁੱਕਣਾ ਚਾਹੀਦਾ ਸੀ, ਉਹ ਕੰਮ ਨੂੰ ਚੱਲਦੇ 2-3 ਮਹੀਨੇ ਹੋ ਗਏ ਔਰ ਹਜੇ ਵੀ ਗਲੀ ਜਿਹੜੀ ਆ ਉਹ ਅੱਧ ਵਿੱਚ ਹੀ ਬਣੀ ਹੋਈ ਆ। ਤੇ 2-3 ਮਹੀਨੇ ਸੇ ਅੱਧੀ ਗਲੀ ਬਣਨਾ, ਇਹਦੇ ਵਿੱਚ ਪ੍ਰਸ਼ਾਸਨ ਦੀ ਨਾਕਾਮੀ ਮੰਨੀ ਜਾਏਗੀ ਔਰ ਪਲੱਸ ਜਿਹੜਾ ਐਮਸੀ ਉਹ ਸਕਰੇ ਨਹੀਂ ਹੈ, ਇਸ ਕਰਕੇ ਵੀ ਇਹ ਜਿਹੜਾ ਸਾਡਾ ਗਲੀ ਦਾ ਕੰਮ ਕਾਫੀ ਲੋ ਸਪੀਡ ਤੇ ਚੱਲ ਰਿਹਾ ਵਾ।
ਤੁਸੀਂ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਜਲਦੀ ਜਲਦੀ ਸਾਡੀ ਜਿਹੜੀ ਇਹ ਸੜਕ ਬਣਾਈ ਜਾਵੇ ਤੇ ਜਿਹੜਾ ਰੋਜ਼ ਜਾਨ ਮਾਲ ਦਾ ਨੁਕਸਾਨ ਹੋਵੇ ਨਾ ਹੋਵੇ। ਬੱਚੇ ਵੀ ਜਿਹੜੇ ਆਪਣੇ ਘਰਾਂ 'ਚ ਅੰਦਰ ਖੇਲ ਰਹੇ ਨੇ, ਬਾਹਰ ਆਉਂਦੇ ਉਹਨਾਂ ਦੇ ਵੀ ਪੇਰੈਂਟਸ ਨੂੰ ਵੀ ਡਰ ਕਿ ਬੱਚੇ ਦੇ ਸੱਟ ਫੇਟ, ਵੱਡਿਆਂ ਨੂੰ ਤਾਂ ਲੱਗਦੀ ਲੱਗਦੀ ਆ ਔਰ ਲੇਕਿਨ ਜਿਹੜੇ ਬੱਚੇ ਆ ਉਹਨਾਂ ਨੂੰ ਵੀ ਕਾਫੀ, ਬੱਚੇ ਜਿਹੜੇ ਡਿੱਗ ਗਏ ਗੱਡੇ 'ਚ, ਉਹਨਾਂ ਨੂੰ ਵੀ ਕਾਫੀ ਸੱਟਾਂ ਲੱਗੀਆਂ ਨੇ ਤੇ ਸਾਡੀ ਜਾਨ ਮਾਲ ਨੁਕਸਾਨ ਦੀ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਸੜਕ ਬਣੇਗੀ ਤੇ ਤਾਂ ਹੀ ਸਾਡਾ ਜੀਵਨ ਸੁਰੱਖਿਅਤ ਰਹੇਗਾ।
ਇਹ 'ਚ ਮੇਰੇ ਹਸਬੈਂਡ ਖੁਦ ਉਸ ਗਲੀ 'ਚ, ਮਤਲਬ ਜਿੱਥੇ ਸੀਵਰੇਜ ਬਣ ਰਿਹਾ ਉਹਦੇ ਵਿੱਚ ਡਿੱਗੇ ਹੈ। ਤਾਂ ਉਹ ਡਿੱਗੇ, ਉਹਨਾਂ ਦੇ ਉੱਤੇ ਇਹਨਾਂ ਦੀ ਐਕਟਿਵਾ ਡਿੱਗੀ ਹੈ ਔਰ ਉਹਨਾਂ ਦੇ ਕਾਫੀ ਸੱਟਾਂ ਲੱਗੀਆਂ ਹੋਈਆਂ। ਪਰ ਅਸੀਂ ਬਥੇਰਾ ਕਿਹਾ, ਪਰ ਕਿਸੇ ਨੇ ਸਾਡੀ ਕੋਈ ਬਾਤ ਨਹੀਂ ਸੁਣੀ। ਇਸ ਕਰਕੇ ਸਾਨੂੰ ਸੋਸ਼ਲ ਮੀਡੀਆ ਤੇ ਪਾਉਣਾ ਪਿਆ।
ਅਸੀਂ ਗਲੀ ਦਾ ਮੁਆਇਨਾ ਕੀਤਾ ਤੇ ਲੋਕਾਂ ਦੀ ਰਾਏ ਲਿੱਤੀ, ਲੋਕੀ ਕਹਿ ਰਹੇ ਕਿ ਇਸ ਕੰਮ ਨੂੰ ਚੱਲਦਿਆਂ ਨੂੰ ਕਾਫੀ ਟਾਈਮ ਹੋ ਚੁੱਕਾ ਹੈ, 2.5 ਤੋਂ 3 ਮਹੀਨੇ ਹੋ ਚੁੱਕੇ ਹੈ।
ਕਾਫੀ ਟਾਈਮ ਹੋ ਗਿਆ। ਹਾਂਜੀ, 7 ਅਪ੍ਰੈਲ ਦਾ ਚੱਲ ਰਿਹਾ ਹੈ ਕੰਮ ਔਰ 7 ਅਪ੍ਰੈਲ ਤੋਂ ਬਾਅਦ ਹਲੇ ਤੱਕ ਇਹ ਗਲੀ ਤਕਰੀਬਨ ਕਿੰਨੀ 50 ਫੁੱਟ ਜਾਂ 60 ਫੁੱਟ ਹੋਣੀ ਹੈ, ਜਿਹੜੀ ਹਲੇ ਤੱਕ ਕੰਪਲੀਟ ਨਹੀਂ ਹੋਈ ਇਹਨਾਂ ਤੋਂ। ਇੱਕ ਦਿਨ ਬੰਦਾ ਆਉਂਦਾ ਹੈ ਔਰ 4 ਦਿਨ ਛੁੱਟੀ ਕਰਦੇ ਹੋ ਔਰ ਉਹਨਾਂ ਦੇ ਵਿੱਚ ਵੀ ਤਿੰਨ ਬੰਦੇ ਲੱਗਦੇ ਆ ਔਰ ਤਿੰਨ ਬੰਦਿਆਂ ਤੋਂ ਬਾਅਦ ਉਹ ਕੰਮ ਕਿੱਦਾਂ ਕਰਦੇ ਤੁਹਾਨੂੰ ਪਤਾ। ਜਦ ਤਾਈਂ ਉਹਨਾਂ ਦੇ ਸਿਰ ਦੇ ਉੱਤੇ ਕੋਈ ਠੇਕੇਦਾਰ ਖੜਾ ਨਹੀਂ ਹੋਗਾ, ਤਦ ਤਾਈਂ ਉਹ ਕੰਮ ਨਹੀਂ ਕਰੂਗਾ। 2 ਮਿੰਟ ਕੰਮ ਕਰਦੇ, 4 ਮਿੰਟ ਬੈਠਦੇ, ਆਹ ਕੰਮ ਚੱਲਦਾ। ਚਲੋ ਮੰਨਿਆ ਗਰਮੀ ਬਹੁਤ ਜ਼ਿਆਦਾ ਹੈ, ਪਰ ਇਹ ਨਹੀਂ ਕਿ ਮਤਲਬ ਕੰਮ ਇੰਨਾ ਸਲੋ ਚੱਲੇ ਕਿ 3 ਮਹੀਨੇ ਹੋ ਗਏ ਸਾਨੂੰ ਪਰੇਸ਼ਾਨ ਹੁੰਦੇ ਹੋਏ। ਆਪਣੇ ਮੋਟਰਸਾਈਕਲ, ਵਾਹੀਕਲ ਅਸੀਂ ਕਿਸੇ ਹੋਰ ਦੇ ਘਰ ਰੱਖ ਰਹੇ ਹਾਂ। ਹੁਣ ਕੀ ਕਰ ਸਕਦੇ ਦੱਸੋ? ਬੰਦਾ ਕਿੰਨੇ ਚਿਰ ਉੱਥੇ ਰੱਖ ਸਕਦਾ ਹੈ ਕਿਸੇ ਦੇ ਘਰ?
ਤੁਸੀਂ ਇਸ ਬਾਰੇ ਆਪਣੇ ਗਲੀ ਦੇ ਕੌਂਸਲਰ ਜਾਂ ਸ਼ਹਿਰ ਦੇ ਮੇਅਰ ਨਾਲ ਕੋਈ ਸ਼ਿਕਾਇਤ ਦਿੱਤੀ ਕਿਸੇ ਨੂੰ?
ਅਸੀਂ ਆਪਣੇ ਐਮਸੀ ਨੂੰ ਕਈ ਵਾਰੀ ਫੋਨ ਕੀਤਾ ਤੇ ਉਹ ਇਧਰ ਮੇਲੇ 'ਚ ਬਿਜ਼ੀ ਹੋਣ ਕਰਕੇ, ਜੀ ਅਸੀਂ ਮੇਲੇ 'ਚ ਬਿਜ਼ੀ ਹਾਂ, ਉਹਨਾਂ ਨੇ ਕੋਈ ਇਹਦੀ ਸਾਰ ਨਹੀਂ ਲਈ। ਹੁਣ ਤਾਂ ਚਲੋ ਮੇਲਾ ਸੀਗਾ ਸਾਡੇ ਮੁਹੱਲੇ 'ਚ, ਪਰ ਇਹ ਤੋਂ ਪਹਿਲਾਂ ਵੀ ਉਹਨਾਂ ਨੇ ਸਾਰ ਨਹੀਂ। ਸਿਰਫ ਇੱਕ ਬੰਦਾ ਸਾਡੇ ਐਂਡ 'ਚ ਜਿਹੜਾ ਹੈਗੇ ਆ, ਉਹੀ ਮਤਲਬ ਦੇਖਦੇ ਆ ਕਿ ਕੰਮ ਚੱਲ ਰਿਹਾ ਕਿ ਨਹੀਂ ਚੱਲ ਰਿਹਾ। ਹੁਣ ਜਦੋਂ ਬੰਦੇ ਉਹ ਪਿੱਛੇ ਹੀ ਨਹੀਂ, ਉਹ ਪਿੱਛੋਂ ਨਹੀਂ ਆਉਣਗੇ ਤੇ ਫਿਰ ਕੰਮ ਕੌਣ ਕਰਵਾਊਗਾ ਉਹਨਾਂ ਨੂੰ?
ਤੁਸੀਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹੁਣ ਦੇਖੋ, ਮੇਰੇ ਹਸਬੈਂਡ ਵੀ ਡਿੱਗੇ, ਉਹਨਾਂ ਤੋਂ ਬਾਅਦ ਤਿੰਨ ਚਾਰ ਬੰਦੇ ਹੋਰ ਡਿੱਗ ਚੁੱਕੇ, ਪਰ ਕਿਸੇ ਨੇ ਆ ਕੇ, ਐਮਸੀ ਨੇ ਇਹ ਬਾਤ ਨਹੀਂ ਪੁੱਛੀ ਕਿ ਬਈ ਤੁਹਾਨੂੰ ਕਿੰਨੀ ਕੁ ਸੱਟ ਲੱਗੀ ਹੈ, ਤੁਹਾਡਾ ਕੀ ਨੁਕਸਾਨ ਹੋਇਆ, ਕੀ ਨਹੀਂ ਨੁਕਸਾਨ ਹੋਇਆ। ਕਿਸੇ ਨੇ ਕੋਈ ਬਾਤ ਨਹੀਂ ਪੁੱਛੀ। ਅਸੀਂ ਇਹ ਚਾਹੁੰਦੇ ਹਾਂ ਕਿ ਮਤਲਬ ਇਹ ਕੰਮ ਜਲਦੀ ਤੋਂ ਜਲਦੀ ਮੁੱਕੇ ਤਾਂ ਕਿ ਅਸੀਂ ਵੀ ਆਪਣੇ ਘਰ-ਬਾਰ ਸਹੀ ਸਲਾਮਤ ਰੱਖ ਸਕੀਏ ਆਪਣੇ ਬਾਈ।
ਕਪੂਰਥਲਾ ਸੰਤਪੁਰਾ ਗਲੀ ਨੰਬਰ 2 ਦੇ ਵਿੱਚ ਜਿਹੜੇ ਲੋਕ ਕਾਫੀ ਹਤਾਹਤ ਹੋਏ ਆ, ਗੱਡੀਆਂ ਵਿੱਚ ਗਿਰੇ, ਸਾਨੂੰ ਪਤਾ ਲੱਗਾ ਕਿ ਉਹਦੇ ਵਿੱਚ ਤੁਹਾਡੇ ਵੀ ਪਰਿਵਾਰਕ ਮੈਂਬਰ ਸ਼ਾਮਲ ਹੈ।
ਹਾਂਜੀ ਸਰ, ਮੇਰੇ ਹਸਬੰਡ ਵੀ ਡਿੱਗੇ ਸੀ, ਬਟ ਉਹਨਾਂ ਨੂੰ ਕਾਫੀ ਚੋਟ ਨਹੀਂ ਆਈ, ਥੋੜੀ ਜਿਹੀ ਆਈ ਹੈ, ਪਰ ਇਹ ਕੰਮ ਛੇਤੀ ਛੇਤੀ ਹੋਣਾ ਚਾਹੀਦਾ ਵਾ।
ਅਸੀਂ ਦੇਖ ਰਹੇ ਹਾਂ ਕਿ ਕੰਮ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ। ਕੀ ਤੁਹਾਨੂੰ ਲੱਗਦਾ ਹੈ ਕਿ ਇਹ ਪ੍ਰਸ਼ਾਸਨ ਵੱਲੋਂ ਹੀ ਢਿੱਲ ਦਿੱਤੀ ਗਈ ਹੈ ਜਾਂ ਇਹ ਕੰਮ ਕਾਫੀ
ਹਾਂਜੀ, ਕਾਫੀ ਟਾਈਮ ਤੋਂ ਕੰਮ ਚੱਲ ਰਿਹਾ। ਇਹ ਗਵਰਨਮੈਂਟ ਵੀ ਹੈ ਤੇ ਪ੍ਰਸ਼ਾਸਨ ਵੀ ਹੈ। ਜਦੋਂ ਤੱਕ ਗਵਰਨਮੈਂਟ ਕੰਮ ਕਰੇਗੀ ਪਿੱਛੋਂ ਤਾਂ ਹੀ ਕੰਮ ਹੋਏਗਾ ਨਾ। ਤੇ ਗਵਰਨਮੈਂਟ ਕੁਝ ਕਰੇਗੀ ਨਹੀਂ ਤਾਂ ਅੱਗੋਂ ਕਿਤੋਂ ਕੰਮ ਚੱਲਣਾ ਵਾ? ਬੰਦੇ ਅੱਧੇ ਆਂਦੇ, ਅੱਧੇ ਨਹੀਂ ਆਂਦੇ, ਕਈ ਵਾਰ ਛੁੱਟੀ ਕਰ ਜਾਂਦੇ ਨੇ। ਜਿੱਥੇ ਕੰਮ ਜ਼ਿਆਦਾ ਚੱਲਦਾ ਵਾ, ਉੱਥੇ ਕੰਮ ਫਟਾਫਟ ਨਿਬੇੜ ਦਿੰਦੇ ਨੇ। ਜਿੱਥੇ ਉਹਨਾਂ ਨੂੰ ਪੈਸੇ ਨਹੀਂ ਮਿਲਦੇ ਪਿੱਛੋਂ, ਅਗਲੇ ਉੱਥੇ ਕੰਮ ਛੱਡ ਦਿੰਦੇ ਨੇ।
ਕੀ ਤੁਸੀਂ ਇਸ ਬਾਰੇ ਆਪਣੇ ਕਾਉਂਸਲਰ ਨਾਲ ਗੱਲ ਕੀਤੀ ਹੈ?
ਨੋ, ਹਜੇ ਤਾਂ ਕੋਈ ਗੱਲ ਨਹੀਂ ਕੀਤੀ ਮੈਂ।
ਤੇ ਤੁਸੀਂ ਪ੍ਰਸ਼ਾਸਨ
ਮੇਰੀ ਮਤਲਬ ਮੇਰੇ ਹਸਬੰਡ ਦੀ ਗੱਲ ਹੋਈ, ਮੇਰੀ ਮੰਮੀ ਦੀ ਗੱਲ ਹੋਈ, ਮੇਰੀ ਨਹੀਂ ਹੋਈ ਹੋਊਗੀ। ਮੈਂ ਇਹੀ ਕਰਦੀ ਹਾਂ ਕਿ ਜਲਦ ਤੋਂ ਜਲਦ ਕੰਮ ਕਰਾਇਆ ਜਾਵੇ, ਰੋਡ ਬਣਾਈ ਜਾਵੇ ਔਰ ਆਪਣੇ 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 ਘਰ ਸੁਰੱਖਿਅਤ ਰਹਿਣ।
ਤੁਸੀਂ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ? Thank you.
ਹਾਂਜੀ।